ਸਤਿ ਸ਼੍ਰੀ ਅਕਾਲ, Jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ ਤੇ ਅੱਜ ਅਸੀਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਅਜਿਹੇ ਸ਼ਖਸ ਦੇ ਨਾਲ ਜੋ ਇੱਕ ਸਮਾਂ ਸੀ ਕਿ 30 ਰੁਪਏ ਪ੍ਰਤੀ ਮਹੀਨਾ ਇੱਕ ਟੈਂਟ ਦੀ ਦੁਕਾਨ ਤੇ ਮਜ਼ਦੂਰੀ ਕਰਦੇ ਸਨ। ਉਸ ਤੋਂ ਬਾਅਦ ਉਹਨਾਂ ਆਪਣੀ ਮਿਹਨਤ ਦੇ ਸਦਕਾ ਆਪਣੀ ਖੁਦ ਦੀ ਦੁਕਾਨ ਬਣਾਈ ਤੇ ਹੌਲੀ-ਹੌਲੀ ਫਿਰ ਉਹਨਾਂ ਨੇ ਸਿਆਸਤ ਦੇ ਵਿੱਚ ਪੈਰ ਰੱਖਣਾ ਸ਼ੁਰੂ ਕੀਤਾ। ਕਈ ਵਾਰ ਐਮਸੀ ਬਣੇ ਤੇ ਫਿਰ ਇੱਕ ਸਮਾਂ ਅਜਿਹਾ ਆਇਆ ਜਦੋਂ ਉਹਨਾਂ ਨੂੰ ਐਮਐਲਏ ਬਣਨ ਦਾ ਮੌਕਾ ਮਿਲਿਆ ਤੇ ਕਿਸਮਤ ਇਸ ਮੋੜ ਤੇ ਲੈ ਆਈ ਕਿ ਆਖਿਰਕਾਰ ਉਹਨਾਂ ਨੂੰ ਵਿਧਾਇਕ ਦਾ ਅਹੁਦਾ ਮਿਲ ਗਿਆ। ਮੈਂ ਗੱਲ ਕਰ ਰਿਹਾ ਹਾਂ ਫਿਰੋਜ਼ਪੁਰ ਦਿਹਾਤੀ ਹਲਕੇ ਦੇ ਵਿਧਾਇਕ ਜੋਗਿੰਦਰ ਸਿੰਘ ਜਿੰਦੂ ਹੋਰਾਂ ਦੀ, ਜੋ ਕਿ ਇਸ ਵਕਤ ਸਾਡੇ ਨਾਲ ਮੌਜੂਦ ਨੇ। ਜਿੰਦੂ ਜੀ, ਸਵਾਗਤ ਹੈ ਤੁਹਾਡਾ Jagbani ਟੀਵੀ ਤੇ। ਜੇਕਰ ਅਸੀਂ ਗੱਲ ਕਰੀਏ ਪੁਰਾਣੇ ਦੌਰ ਦੀ ਤਾਂ ਉਸ ਦੌਰ ਤੋਂ ਲੈ ਕੇ ਹੁਣ ਤੱਕ, ਯਾਨੀ ਕਿ 30 ਰੁਪਏ ਦੀ ਮਜ਼ਦੂਰੀ ਤੋਂ ਅੱਜ ਵਿਧਾਇਕ ਦੇ ਅਹੁਦੇ ਤੱਕ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ?
ਜਦੋਂ ਮੈਂ ਸ਼ੁਰੂ 'ਚ ਮਿਹਨਤ ਕਰਨੀ ਸ਼ੁਰੂ ਕੀਤੀ, ਕਿਉਂਕਿ ਮੈਂ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਹੈਗਾ ਔਰ ਮੈਂ ਟੈਂਟ ਦੀ ਨੌਕਰੀ ਤੇ ਕਰਕੇ 30 ਰੁਪਏ ਮਹੀਨੇ ਨੌਕਰੀ ਕਰਕੇ ਉਸ ਤੋਂ ਬਾਅਦ ਮੈਂ ਆਪਦਾ ਅੱਗੇ ਵੱਧਦਾ ਰਿਹਾ ਮਿਹਨਤ ਕਰਕੇ, ਕਿਉਂਕਿ ਮੈਂ ਬਜ਼ੁਰਗਾਂ ਤੋਂ ਸੁਣਦਾ ਸੀਗਾ ਕਿ ਜੋ ਵੀ ਮਿਲਦਾ ਇਨਸਾਨ ਨੂੰ ਆਪਦੀ ਮਿਹਨਤ ਤੋਂ ਮਿਲਦਾ, ਕਿਸੇ ਤੋਂ ਮੰਗਿਆ ਕੁਛ ਮਿਲਦਾ ਨਹੀਂ। ਜੇ ਮੰਗਣਾ ਤੇ ਪਰਮਾਤਮਾ ਤੋਂ ਮੰਗੋ। ਮੈਂ ਸਾਡੇ ਇੱਥੇ ਵਜੀਦਪੁਰ ਸਾਹਿਬ ਗੁਰਦੁਆਰਾ ਸਾਹਿਬ ਹੈ
ਜੀ,
ਉੱਥੇ ਮੇਰਾ ਅਟਲ ਵਿਸ਼ਵਾਸ ਹੈ। ਮੈਨੂੰ ਕੋਈ ਵੀ ਦੁੱਖ ਤਕਲੀਫ ਜਾਂ ਕੋਈ ਮੁਸੀਬਤ ਆਵੇ, ਮੈਂ ਉੱਥੇ ਜਾ ਕੇ ਅਰਦਾਸ ਕਰਦਾ ਔਰ ਮੇਰੇ ਖਿਆਲ ਅੱਜ ਤੱਕ ਮੈਨੂੰ ਕਦੇ ਪਿੱਛੇ ਮੁੜਨ ਦਾ ਮੌਕਾ ਮਿਲਿਆ ਨਹੀਂ।
ਜੀ, ਇਸ ਸਫ਼ਰ 'ਚ ਸਭ ਤੋਂ ਅਹਿਮ ਯੋਗਦਾਨ ਕਿਸ ਦਾ ਰਿਹਾ?
ਸਰਦਾਰ ਜਰਮੇਜਾ ਸਿੰਘ ਸੇਖੋਂ ਸਾਹਿਬ।
ਸੇਖੋਂ ਸਾਹਿਬ ਨਾਲ ਤੁਹਾਡੀ ਮੁਲਾਕਾਤ ਕਿਸ ਤਰ੍ਹਾਂ?
ਪਹਿਲਾਂ ਮੈਂ ਕਾਂਗਰਸ ਸੀਗਾ ਜੀ, ਪਹਿਲਾਂ ਮੈਂ ਕਾਂਗਰਸ ਚੱਲਦਾ ਰਿਹਾ। ਉਸ ਤੋਂ ਬਾਅਦ ਮੈਂ ਸਨ 85 ਦੇ ਵਿੱਚ ਕੰਟੋਨਮੈਂਟ ਬੋਰਡ ਦਾ ਮੈਂਬਰ ਬਣਿਆ। ਸਨ 85 ਤੋਂ ਬਾਅਦ ਫਿਰ ਮੈਂ ਇੱਕ ਨੰਬਰ ਵਾਰਡ ਵਾਲਿਆਂ ਦਾ ਧੰਨਵਾਦ ਕਰਦਾ, ਫਿਰੋਜ਼ਪੁਰ ਕੈਂਟ ਦਾ, ਕਿ ਜਿਨ੍ਹਾਂ ਨੇ ਲਗਾਤਾਰ ਅੱਜ ਤੱਕ ਮੈਨੂੰ ਮਾਣ ਤੇ ਸਨਮਾਨ ਦਿੱਤਾ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਮੈਂ ਇਹਨਾਂ ਦਾ ਕਦੇ ਅਹਿਸਾਨ ਭੁੱਲ ਨਹੀਂ ਸਕਦਾ। ਜਦੋਂ 91 ਚ ਸੇਖੋਂ ਸਾਹਿਬ ਇਲੈਕਸ਼ਨ ਲੜੇ, ਉਦੋਂ ਮੈਂ ਸਰਦਾਰ ਜਰਮੇਜਾ ਸਿੰਘ ਸੇਖੋਂ ਨਾਲ ਤੁਰਿਆ ਸੀਗਾ ਔਰ ਉਹਨਾਂ ਨੇ ਉਦੋਂ ਬਾਅਦ ਮੈਨੂੰ ਪਿੱਛੇ ਮੁੜਨ ਦਾ ਕਦੇ ਮੌਕਾ ਦਿੱਤਾ ਹੀ ਨਹੀਂ। ਉਹਨਾਂ ਨੂੰ ਵੀ ਪਤਾ ਲੱਗਿਆ ਸੀਗਾ ਵੀ ਇਹ ਬਹੁਤ ਮਿਹਨਤ ਕਰਨ ਵਾਲਾ ਇਨਸਾਨ ਹੈ।
91 ਦੇ ਵਿੱਚ ਮੈਂ ਸੇਖੋਂ ਸਾਹਿਬ ਨਾਲ ਲੱਗਿਆ ਤੇ ਅੱਜ ਤੱਕ ਸੇਖੋਂ ਸਾਹਿਬ ਦੇ ਨਾਲ ਹੀ ਆ। ਜਦੋਂ ਇਹ ਹਲਕਾ ਰਿਜ਼ਰਵ ਹੋ ਗਿਆ ਤੇ ਉਹਨਾਂ ਨੇ ਮੈਨੂੰ ਇਹ ਟਿਕਟ ਦਵਾਈ, ਰਿਕਮੈਂਡੇਸ਼ਨ ਕੀਤੀ। ਉਹਨਾਂ ਨੇ ਰਿਕਮੈਂਡੇਸ਼ਨ ਕੀਤੀ ਤੇ ਲੋਕਾਂ ਨੇ ਮੈਨੂੰ ਕੁਝ ਥੋੜ੍ਹੀਆਂ ਜਿਹੀਆਂ ਵੋਟਾਂ ਤੋਂ ਜਿਤਾਇਆ ਤੇ MLA ਬਣਾਤਾ।
ਪਰ ਜਿੰਦੂ ਜੀ, ਚਰਚਾ ਇਹ ਵੀ ਹੈ ਕਿ ਜਿਹੜੇ ਜਨਮੇਜਾ ਸਿੰਘ ਸੇਖੋਂ ਤੁਹਾਨੂੰ ਸਿਆਸਤ 'ਚ ਲੈ ਕੇ ਆਏ, ਅੱਜ ਉਹਨਾਂ ਦੇ ਨਾਲ ਹੀ ਤੁਹਾਡੀ ਤੇ ਕਿਤੇ ਨਾ ਕਿਤੇ ਅੰਦਰ ਖਾਤੇ ਤਲਖੀ ਚੱਲ ਰਹੀ ਹੈ।
ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਗੀ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਲੋਕੀ ਚਰਚਾ ਹੈ, ਲੋਕੀ ਚਰਚਾ ਕਰੀ ਜਾਣ, ਲੇਕਿਨ ਸਾਡੇ 'ਚ ਕੋਈ ਫਰਕ ਨਹੀਂ ਗਾ। ਅੱਜ ਵੀ ਉਹ ਮੇਰਾ ਗੁਰੂ ਹੈ, ਪਹਿਲਾਂ ਵੀ ਸੀ ਤੇ ਰਹਿਣਗੇ ਵੀ।
ਜੀ। ਹਲਕੇ ਦੇ ਵਿਕਾਸ ਦੀ ਗੱਲ ਕਰੀਏ ਤਾਂ ਹੁਣ ਤੱਕ ਤੁਹਾਡੀ ਟਰਮ ਦੇ ਤਹਿਤ ਕਿਹੜੇ-ਕਿਹੜੇ ਜਿਹੜੇ ਪ੍ਰੋਜੈਕਟ ਹੈਗੇ ਨੇ ਇਸ ਹਲਕੇ 'ਚ ਆਏ?
ਜਦੋਂ ਮੈਂ ਜਿੱਤਿਆ ਸੀਗਾ ਜੀ, ਪਹਿਲਾਂ ਮੈਂ ਮੇਰੇ ਨਵਾਂ ਏਰੀਆ ਇਸ ਦਿਹਾਤੀ ਏਰੀਏ 'ਚ ਪਿਆ ਸੀਗਾ, ਮਮਦੋਟ ਏਰੀਆ, ਕਸਬਾ ਇੱਕ, ਉਹ ਇੱਕ ਪਿੰਡ ਸੀਗਾ। ਉਦੋਂ ਬਾਅਦ ਮੈਂ ਦੇਖਿਆ ਵੀ ਇਹ ਇਲਾਕੇ ਦੀ ਡਿਵੈਲਪਮੈਂਟ ਤਾਂ ਹੋ ਸਕਦੀ ਹੈ ਜੇ ਮਮਦੋਟ ਦੀ ਨਗਰ ਪੰਚਾਇਤ ਦਾ ਦਰਜਾ ਇਹਨੂੰ ਮਿਲੇ ਤਾਂ। ਉਹਨੂੰ ਬੜੀ ਮਿਹਨਤ ਦੇ ਨਾਲ ਤੇ ਆਪਦੇ ਸਾਥੀਆਂ ਦੀ ਮੇਰੇ ਨਾਲ ਸਾਥ ਲੈ ਕੇ ਮੈਂ ਉਹਨੂੰ ਨਗਰ ਪੰਚਾਇਤ ਬਣਾਇਆ। ਨਗਰ ਪੰਚਾਇਤ ਬਣਾਇਆ ਤੇ ਕੁਝ ਕਾਂਗਰਸੀ ਉੱਠ ਕੇ ਉਹਨਾਂ ਨੇ ਹਾਈ ਕੋਰਟ ਚਲੇ ਗਏ।
ਜੀ।
ਹਾਈ ਕੋਰਟ ਚੱਲਣ ਤੋਂ ਬਾਅਦ ਇੱਕ ਵਾਰੀ ਹਾਈ ਕੋਰਟ ਨੇ ਆਰਡਰ ਕਰਤਾ ਵੀ ਇਹਨਾਂ ਨੂੰ ਜਿਹੜੀ ਆ ਰੂਲ ਦੇ ਮੁਤਾਬਕ ਜੋ ਡਾਇਰੈਕਸ਼ਨ ਦਿੱਤੀ ਸੀ ਹਾਈ ਕੋਰਟ ਨੇ, ਉਸ ਦੇ ਮੁਤਾਬਕ ਬਣਾਓ। ਉਸ ਤੋਂ ਬਾਅਦ ਫੇਰ ਇੱਕ ਵਾਰੀ ਕਮੇਟੀ ਟੁੱਟ ਗਈ 3 ਮਹੀਨੇ। ਉਸ ਤੋਂ ਬਾਅਦ ਅਸੀਂ ਜਿਹੜਾ ਫੇਰ ਹਾਈ ਕੋਰਟ ਦੇ ਰੂਲ ਦੇ ਮੁਤਾਬਕ ਅਸੀਂ ਉਹਨਾਂ ਦੀ ਡਾਇਰੈਕਸ਼ਨ ਦੇ ਮੁਤਾਬਕ ਅਸੀਂ ਇੱਕ ਕਮੇਟੀ ਬਣਾਈ। ਸਭ ਤੋਂ ਵੱਡਾ ਜਿਹੜਾ ਮੈਂ ਸਮਝਦਾ ਕੰਮ ਮੈਂ ਕਰ ਸਕਿਆ, ਸਾਡੇ ਫਿਰੋਜ਼ਪੁਰ ਦੇ ਵਿੱਚ ਇੱਕ ਡਿਗਰੀ ਕਾਲਜ ਸਰਕਾਰੀ ਕੋਈ ਨਹੀਂ ਸੀ। ਕਾਲਜ ਤੋਂ ਇਲਾਵਾ ਇੱਕ ਮੈਂ ਸਕੂਲ ਲਿਆ, ਮਟੋਰੀ ਸਕੂਲ ਜਿਹੜਾ ਲਿਆ ਬਾਦਲ ਸਾਹਿਬ ਨੂੰ ਬੇਨਤੀ ਕਰਕੇ, ਉਹ ਵੀ 24 ਕਰੋੜ ਦੇ ਨਾਲ ਲਾਗਤ ਦੇ ਨਾਲ ਬਣ ਗਿਆ। ਮੇਰਾ 75% ਕੰਮ ਵੀ ਹੋ ਗਿਆ ਉਹਦਾ। ਦੂਸਰਾ ਇੱਕ ਸਕਿੱਲ ਸੈਂਟਰ ਜਿਹੜਾ ਖੁਲਵਾਇਆ।
ਤੁਸੀਂ MLA ਸਾਹਿਬ ਸਕੂਲ ਦੀ ਗੱਲ ਕੀਤੀ ਹੈ ਤਾਂ ਤੁਹਾਡੇ ਦਿਹਾਤੀ ਹਲਕੇ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਦਾ ਬਹੁਤ ਮਾੜਾ ਹਾਲ ਹੈ। ਤਕਰੀਬਨ 25-30 ਸਕੂਲ ਜਿਹੜੇ ਅਜਿਹੇ ਨੇ ਜਿਹੜੇ ਬੰਦ ਹੋ ਚੁੱਕੇ ਨੇ, ਤਾਂ ਇਹਦਾ ਕੀ ਕਾਰਨ ਹੈ?
ਇਹਦਾ ਕਾਰਨ ਇੱਕ ਤਾਂ ਇਹ ਹੈ ਜੀ ਕਿ ਮੈਂ ਇਹ ਸਮਝਦਾ ਕਿ ਚੀਮਾ ਸਾਹਿਬ ਨੇ ਜਿਹੜੇ ਫੈਸਲਾ ਲਿਆ ਹੈ, ਬਹੁਤ ਹੀ ਵਧੀਆ ਫੈਸਲਾ। ਹੋ ਸਕਦਾ ਕਿ ਮੁਲਾਜ਼ਮਾਂ ਨੂੰ ਇਹ ਫੈਸਲਾ ਮਾੜਾ ਲੱਗਦਾ ਹੋਵੇ। ਕਈ ਸਕੂਲਾਂ 'ਚ ਜਿੱਥੇ 2-2 3-3 ਬੱਚੇ ਆ ਜਾਂ 10 ਬੱਚੇ ਆ, ਉੱਥੇ ਤਿੰਨ ਟੀਚਰ ਚਲੇ ਜਾਂਦੇ ਆ। ਮੈਂ ਇਹ ਸਮਝਦਾ ਵੀ ਉੱਥੇ ਜਿਹੜਾ ਪੈਸਾ ਸਰਕਾਰ ਦਾ ਵੀ ਨੁਕਸਾਨ ਹੈ ਤੇ ਬੱਚਿਆਂ ਦਾ ਨੁਕਸਾਨ ਹੈ।
ਪਰ ਤੁਹਾਨੂੰ ਲੱਗਦਾ ਨਹੀਂ ਹੈ ਕਿ ਕਿਤੇ ਨਾ ਕਿਤੇ ਇੰਨੇ ਪਿੰਡਾਂ ਦੀ ਜਿਹੜੀ ਬੱਚਿਆਂ ਦੀ ਪੜ੍ਹਾਈ ਹੈ, ਉਹ ਡਿਸਟਰਬ ਹੋਵੇਗੀ?
ਇਹ ਡਿਸਟਰਬ ਨਹੀਂ ਹੋਏਗੀ, ਇਹ ਫਾਇਦਾ ਹੋਏਗਾ। ਤੁਸੀਂ ਇਹ ਸੋਚੋ ਕਿ ਜਿੱਥੇ ਇੱਕ ਬੱਚਾ ਹੈ ਜਾਂ ਦੋ ਬੱਚੇ, ਚਾਰ ਬੱਚੇ ਹੈ, ਉੱਥੇ ਤਿੰਨ ਟੀਚਰ ਬੈਠੇ ਹੈ ਤੇ ਇਹਨਾਂ ਦੀ ਤਨਖਾਹ ਕਿੰਨੀ ਬਣਦੀ ਹੈ? ਇਹ ਤਾਂ ਚੀਮਾ ਸਾਹਿਬ ਨੂੰ ਮੈਂ ਵਧਾਈ ਵੀ ਦਿੰਦਾ ਇਸ ਕੰਮ ਦੀ ਵੀ ਬਹੁਤ ਵਧੀਆ ਇਹਨਾਂ ਨੇ ਫੈਸਲਾ ਲਿਆ, ਬਹੁਤ ਵਧੀਆ ਡਿਸੀਜਨ ਲਿਆ, ਕਿਉਂਕਿ ਟੀਚਰ ਉੱਥੇ ਚਾਹੀਦਾ ਕਿ ਜਿੱਥੇ ਪਬਲਿਕ ਬੱਚੇ ਆ, ਬੱਚੇ ਦੀ ਐਜੂਕੇਸ਼ਨ ਵਾਸਤੇ ਟੀਚਰ ਚਾਹੀਦੇ। ਇਹ ਤਾਂ ਹੈ ਨਹੀਂ ਵੀ ਹਾਜ਼ਰੀ ਲਾ ਕੇ ਤੇ ਵਾਪਸ ਆ ਜਾਣ ਤੇ ਠੀਕ ਹੈ।
ਕੰਟੋਨਮੈਂਟ ਬੋਰਡ ਨੂੰ ਲੈ ਕੇ ਤੁਸੀਂ ਕਾਫੀ ਵਿਵਾਦਾਂ 'ਚ ਰਹੇ ਹੋ, ਅਖਬਾਰਾਂ ਦੀਆਂ ਸੁਰਖੀਆਂ ਬਣਿਆ ਫਿਰੋਜ਼ਪੁਰ ਦਿਹਾਤੀ ਹਲਕਾ। ਸੀਵਰੇਜ ਸਿਸਟਮ ਦੀ ਗੱਲ ਕਰੀਏ ਖਾਸ ਤੌਰ ਤੇ ਜਾਂ ਗਲੀਆਂ ਨਾਲੀਆਂ ਦੀ ਗੱਲ ਕਰੀਏ ਤਾਂ ਚਰਚਾ ਇਹ ਹੈ ਕਿ ਸੀਵਰੇਜ ਸਿਸਟਮ ਦਾ ਜਿਹੜਾ ਕੰਮ ਆ, ਉਹ 37% ਪੂਰਾ ਹੋਇਆ ਔਰ ਜਿਹੜੀ ਉਹਦੀ ਪੇਮੈਂਟ ਹੈ, ਉਹ 80% ਤੱਕ ਕਰ ਦਿੱਤੀ ਗਈ ਹੈ।
ਨਹੀਂ ਜੀ, ਇਹੋ ਜਿਹਾ ਕੋਈ ਗੱਲ ਨਹੀਂ ਗੀ ਕਿ ਸਾਰੀ ਓਪੋਜੀਸ਼ਨ ਵਾਲੇ ਜਿਹੜੇ, ਤੁਹਾਨੂੰ ਮੈਂ ਕੈਂਟ ਬੋਰਡ ਦੀ ਗੱਲ ਦੱਸਾਂ, ਇੱਥੇ 8 ਸੀਟਾਂ ਸੀਗੀਆਂ ਟੋਟਲ, 8 ਸੀਟਾਂ ਸੀਗੇ। 8 ਸੀਟਾਂ ਦੇ ਨਾਲ ਬੀਜੇਪੀ ਦੇ 8 ਕੈਂਡੀਡੇਟ ਲਹਿਦਾ ਲੜੇ, ਕਾਂਗਰਸ ਦੇ ਕੈਂਡੀਡੇਟ ਲਹਿਦਾ ਲੜੇ, ਅਕਾਲੀ ਦਲ ਦੇ ਕੈਂਡੀਡੇਟ ਲਹਿਦਾ ਲੜੇ। ਅਸੀਂ 8 ਸੀਟਾਂ ਦੇ ਵਿੱਚੋਂ ਅਸੀਂ 6 ਸੀਟਾਂ ਜਿੱਤ ਗਏ। ਇਹ ਮੈਂ ਛਾਉਣੀ ਲੋਕਾਂ ਦਾ ਧੰਨਵਾਦ ਕਰਦਾ।
ਤੁਹਾਡੇ ਤੇ ਵੀ ਇਲਜ਼ਾਮ ਲੱਗਦਾ ਹੈ ਕਿ ਧੱਕੇਸ਼ਾਹੀ ਕੀਤੀ ਗਈ ਹੈ, ਇੱਥੋਂ ਤੱਕ ਕਿ ਕਈ ਉਮੀਦਵਾਰਾਂ ਨੂੰ ਕਿਡਨੈਪ ਤੱਕ ਵੀ ਕੀਤਾ ਗਿਆ ਆਪਣੇ ਬੇਟੇ ਨੂੰ ਜਿਤਾਉਣ ਦੇ ਲਈ।
ਗੱਲ ਇਹ ਹੈ, ਇਹ ਜਿਹੜੇ ਸਾਰੇ ਹੀ ਇਹਨਾਂ ਦੇ ਝੂਠੇ ਸਾਡੇ ਤੇ ਇਲਜ਼ਾਮ ਹੈ। ਅੱਜ ਤੁਸੀਂ ਐਸਐਸਪੀ ਵੀ ਉਹੀ ਲੱਗਿਆ, ਐਸਐਸਪੀ ਹਰਦਿਆਲ ਸਿੰਘ ਮਾਨ, ਡੀਸੀ ਵੀ ਇੱਥੇ ਉਹੀ ਨੇ। ਕੈਂਟ ਬੋਰਡ ਦੇ ਇਲੈਕਸ਼ਨ ਪਹਿਲੀ ਵੇਰ ਇਲੈਕਸ਼ਨ ਫੇਰ ਹੋਏ ਆ ਤੇ ਸਾਡੇ ਤੇ ਉਹ ਬਦਨਾਮੀ ਸਗੋਂ ਜ਼ਿਆਦਾ ਲੱਗ ਰਹੀ ਹੈ।
ਤੁਹਾਡੇ ਤੇ ਪਰਿਵਾਰਵਾਦ ਦੀ ਸਿਆਸਤ ਕਰਨ ਦਾ ਵੀ ਇਲਜ਼ਾਮ ਲੱਗਦਾ। ਕੰਟੋਨਮੈਂਟ ਬੋਰਡ 'ਚ ਤੁਹਾਡੇ ਬੇਟੇ ਇੱਕ ਵਾਈਸ ਪ੍ਰੈਜ਼ੀਡੈਂਟ ਨੇ, ਦੂਸਰੇ ਕਾਉਂਸਲਰ ਨੇ, ਤਾਂ ਇਹ ਕਿਉਂ?
ਇਹ ਤਾਂ ਕੋਈ ਗੁਨਾਹ ਨਹੀਂਗਾ, ਲੋਕਾਂ ਦੀ ਮੰਗ ਹੈ। ਲੋਕਾਂ ਨੇ ਸਾਨੂੰ 1 ਨੰਬਰ ਵਾਰਡ ਦੇ ਵਿੱਚ ਇਹੋ ਜਿਹਾ ਕਿਸੇ ਟਾਈਮ ਹਾਲ ਹੁੰਦਾ ਸੀਗਾ ਜੀ ਕਿ ਕਿਸੇ ਟਾਈਮ ਇੱਥੇ ਕੋਈ ਅੰਦਰ ਆ ਕੇ ਨਹੀਂ ਖੁਸ਼ ਸੀ, ਕੋਈ ਰਕਸ਼ੇ ਵਾਲਾ ਵੀ ਨਹੀਂ ਆਉਂਦਾ ਸੀ। ਲੇਕਿਨ ਅੱਜ ਤੁਸੀਂ ਕਿਤੇ ਸਾਰੀ ਕਿਸੇ ਗਲੀ ਚਲੇ ਜਾਓ, ਕਿਤੇ ਚਲੇ ਜਾਓ, ਤੇ ਜੇ ਰਾਤ ਨੂੰ ਦੇਖ ਲਓ ਤਾਂ ਸਭ ਤੋਂ ਵਧੀਆ।
ਪਰ ਕੰਟੋਨਮੈਂਟ ਬੋਰਡ ਬਣੇ ਨੂੰ 13 ਮਹੀਨੇ ਹੋ ਗਏ ਨੇ, ਹੁਣ ਤੱਕ ਸਿਰਫ 4 ਹੀ ਮੀਟਿੰਗਾਂ ਹੋਈਆਂ ਨੇ, ਤਾਂ ਇਹ ਰੌਲਾ ਜਿਹੜਾ ਹੈ, ਤੁਸੀਂ ਇਸ ਨੂੰ ਨਿਬੇੜਦੇ ਕਿਉਂ ਨਹੀਂ?
ਨਹੀਂ ਜੀ, ਸੀਵਰੇਜ ਦਾ ਰੌਲਾ ਕੋਈ ਹੈ ਹੀ ਨਹੀਂ। ਇਹ ਤਾਂ ਉਹ ਬੰਦੇ ਬੋਲਦੇ ਪਏ ਆ ਜਿਹੜੇ ਕਿ ਜਿਨ੍ਹਾਂ ਨਾਲ ਨੋਨ ਟੈਕਨੀਕਲ ਹੈ, ਟੈਕਨੀਕਲ ਬੰਦੇ ਨਹੀਂ ਹੈ, ਕੋਈ ਕੁਛ ਨਹੀਂ ਉਹਨਾਂ ਨੂੰ ਪਤਾ, ਸੀਵਰੇਜ ਦਾ ਕੋਈ ਨਹੀਂ ਪਤਾ।
ਤੁਹਾਡੀ ਪਾਰਟੀ ਦੇ ਜੋਰਾ ਸਿੰਘ ਨਾਮ ਦੇ ਵਿਅਕਤੀ ਨੇ, ਉਹ ਕਾਫੀ ਮੁੱਦੇ ਉਠਾਉਂਦੇ ਨੇ ਅਖਬਾਰਾਂ ਦੇ ਵਿੱਚ, ਪਰ ਤੁਹਾਡਾ ਸਫੀਸ਼ੀਐਂਟ ਜਵਾਬ ਨਹੀਂ ਆਉਂਦਾ ਉਹਦੇ ਤੇ।
ਮੈਂ ਜਵਾਬ ਦੇਣਾ ਹੀ ਨਹੀਂ ਚਾਹੁੰਦਾ ਜੀ ਇਹਨੂੰ, ਕਿਉਂਕਿ ਜਿਹੜਾ ਇਹਦਾ ਮੁੱਦਾ ਮੈਂ ਤਾਂ ਪਹਿਲੀ ਗੱਲ ਇਹਨੂੰ ਕਹਿੰਦਾ ਵੀ ਜਿਹੜਾ ਕੋਈ ਸਾਡੇ ਤੇ ਮੁੱਦਾ ਰੱਖਦਾ, ਪਹਿਲਾਂ ਆਪਦੇ ਮੰਜੇ ਥੱਲੇ ਸੋਟੀ ਮਾਰ ਲਵੇ, ਉਸ ਤੋਂ ਬਾਅਦ ਸਾਡੇ ਨਾਲ ਸਵਾਲ ਕਰੇ।
ਤਲਖੀ ਕੀ ਹੈ ਐਮਐਲਏ ਸਾਹਿਬ ਤੁਹਾਡੀ ਜੋਰਾ ਸਿੰਘ ਨਾਲ?
ਤਲਖੀ ਮੇਰੀ ਕੋਈ ਨਹੀਂ ਹੈ ਜੀ, ਉਹ ਤਲਖੀ ਉਹਦੀ ਹੈ। ਅਸੀਂ ਜਿੱਤ ਗਏ, ਉਹ ਵਾਈਸ ਪ੍ਰੈਜ਼ੀਡੈਂਟ ਦਾ ਚਾਹਵਾਨ ਸੀ, ਤਾਂ ਹੀ ਅਕਾਲੀ ਦਲ ਨੂੰ ਛੱਡ ਕੇ ਤੇ ਬੀਜੇਪੀ ਚਲਾ ਗਿਆ ਵੀ ਹੁਣ ਬੀਜੇਪੀ ਦੀ ਹਵਾ ਹੈ, ਛਾਉਣੀ ਚ ਇਲੈਕਸ਼ਨ, ਪਤਾ ਨਹੀਂ ਬੀਜੇਪੀ 8 ਦੀਆਂ 8 ਹੀ ਸੀਟਾਂ ਲੈ ਜੂਗੀ। ਲੇਕਿਨ ਕੀਤਾ ਲੋਕਾਂ ਨੇ ਉਲਟ।
ਤੁਸੀਂ ਮਜ਼ਦੂਰੀ ਪੇਸ਼ੇ ਤੋਂ ਉੱਠ ਕੇ ਇੱਥੋਂ ਤੱਕ ਦਾ ਸਫ਼ਰ ਤੈਅ ਕੀਤਾ, ਤੁਹਾਡੀ ਕਾਫੀ ਮੁਸ਼ੱਕਤ ਹੈ, ਪਰ ਜਿੰਦੂ ਜੀ, ਤੁਹਾਡੀ ਹੀ ਪਾਰਟੀ ਦੇ ਕੁਝ ਕੁ ਲੀਡਰ ਤੁਹਾਨੂੰ ਨਿਸ਼ਾਨੇ ਤੇ ਕਿਉਂ ਲੈਂਦੇ ਨੇ, ਇਹਦਾ ਕਾਰਨ ਕੀ ਹੈ?
ਇਹਦਾ ਕਾਰਨ ਤਾਂ ਉਹਨਾਂ ਤੋਂ ਹੀ ਪਤਾ ਹੋਏਗਾ ਜੀ, ਮੈਨੂੰ ਤਾਂ ਪਤਾ ਨਹੀਂ ਕਿਉਂ ਲੈਂਦੇ ਆ, ਲੇਕਿਨ ਮੈਨੂੰ ਪਤਾ ਨਹੀਂ ਕੁਦਰਤ ਵੱਲੋਂ ਹੈ ਜਾਂ ਕੁਛ ਹੈ, ਮੈਂ ਆਪਦੀ ਮਿਹਨਤ ਤੇ ਵਿਸ਼ਵਾਸ ਰੱਖਦਾ। ਦਰਅਸਲ ਆਮ ਤੌਰ ਤੇ ਹੁੰਦਾ ਵੀ ਐਸਸੀ ਸਰਪੰਚ ਬਣਾ ਲਓ ਤੇ ਸਰਪੰਚੀ ਕੋਈ ਹੋਰ ਕਰੀ ਜਾਵੇ। ਇਸ ਤਰ੍ਹਾਂ ਤਾਂ ਮੈਂ ਕਰਨਾ ਨਹੀਂ, ਮੈਂ ਰਿਜ਼ਾਈਨ ਦੇਣਾ ਪਸੰਦ ਕਰਾਂਗਾ, ਲੇਕਿਨ ਇਸ ਤਰ੍ਹਾਂ ਮੈਂ ਐਮਐਲਏਸ਼ਿਪ ਨਹੀਂ ਕਰ ਸਕਦਾ।
ਕਾਂਗਰਸ ਕਹਿੰਦੀ ਹੈ ਕਿ ਬਲੈਕਮੇਲਿੰਗ ਜਾਂ ਰੇਤ ਮਾਫੀਆ ਦਾ ਧੰਦਾ ਕਰਕੇ ਜਿੰਦੂ ਅੱਜ ਇਸ ਮੁਕਾਮ ਤੇ ਪਹੁੰਚੇ ਨੇ, ਮਜ਼ਦੂਰੀ ਪੇਸ਼ੇ ਦੇ ਵਿਅਕਤੀ ਅੱਜ ਸਕਾਰਪੀਓ ਔਰ ਫਾਰਚੂਨਰ ਤੱਕ ਦਾ ਸਫ਼ਰ ਤੈਅ ਕੀਤਾ।
ਸਭ ਤੋਂ ਵੱਡੀ ਜਲਨੀ ਇਹ ਹੈ ਜੀ ਕਿ ਸਾਡੀ ਕਿਸਮਤ 'ਚ ਲਿਖਿਆ ਵੀ ਅਸੀਂ ਗੱਡੀਆਂ ਤੇ ਨਹੀਂ ਚੜ੍ਹ ਸਕਦੇ, ਜਾਂ ਅਸੀਂ ਗੱਡੀ ਨਹੀਂ ਲੈ ਸਕਦੇ, ਜਾਂ ਅਸੀਂ ਚੰਗੇ ਕੱਪੜੇ ਨਹੀਂ ਪਾ ਸਕਦੇ, ਜਾਂ ਚੰਗਾ ਮਕਾਨ ਨਹੀਂ ਬਣਾ ਸਕਦੇ। ਕੋਈ ਮੇਰੇ ਤੇ ਕੇਸ ਰਜਿਸਟਰ ਦਿਖਾ ਦੇਣ, ਕੋਈ ਕੁਛ ਦੱਸ ਦੇਣ, ਕੋਈ ਮੇਰੇ ਨਾਂ ਟੈਂਡਰ ਦੱਸ ਦੇਣ ਰੇਤ ਦਾ ਜਾਂ ਕਿਸੇ ਦਾ। ਇਹ ਆਪ ਜੋ ਮਰਜ਼ੀ ਕਰੀ ਜਾਣ, ਜਿੰਨੇ ਵੀ ਵਿਰੋਧੀ ਹੈ। ਅੱਜ ਤੁਸੀਂ ਜੋਰਾ ਸਿੰਘ ਦੀ ਗੱਲ ਕੀਤੀ ਸੀ ਮੇਰੇ ਤੇ ਜੀ, ਤੁਸੀਂ ਇਹਨਾਂ ਦੀ ਹਿਸਟਰੀ ਪੁਲਿਸ ਤੋਂ ਪੁੱਛ ਲਓ, ਐਸਐਸਪੀ ਤੋਂ।
ਇੱਕ ਹੋਰ ਤੁਹਾਡੇ ਤੇ ਇਲਜ਼ਾਮ ਲੱਗਦਾ ਜਿੰਦੂ ਜੀ ਕਿ ਜਿਹੜੀਆਂ ਲੌਕ ਟਾਈਲਾਂ ਹੈਗੀਆਂ ਨੇ, ਉਹਨਾਂ ਦਾ ਟੈਂਡਰ ਨਹੀਂ ਕੀਤਾ ਗਿਆ ਸੀ ਔਰ ਉਸ ਤੋਂ ਪਹਿਲਾਂ ਹੀ ਜਿਹੜੀਆਂ ਗਲੀਆਂ ਦੇ ਵਿੱਚ ਲਗਵਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ।
ਕਿੱਥੋਂ ਦੀ ਗੱਲ ਹੈ ਜੀ?
ਇਹ ਕੈਂਟ ਦੀ ਗੱਲ ਹੈ ਕਿ ਜਿਹੜੀਆਂ ਲੌਕ ਟਾਈਲਸ ਲੱਗੀਆਂ ਨੇ।
ਮੈਂ ਤੁਹਾਨੂੰ ਦੱਸਿਆ ਨਾ ਜੀ, ਕੈਂਟ ਦਾ ਤਾਂ ਜਿੰਨਾ ਕੈਂਟ ਦਾ ਸਾਫ਼ ਸੁਥਰਾ ਕੰਮ ਹੈ ਜੀ, ਇੱਥੇ ਕੋਈ ਇਕੱਲਾ ਮੇਰਾ ਬੇਟਾ ਨਹੀਂ ਹੈ ਜਾਂ ਹੋਰ ਨਹੀਂ ਹੈ। ਇੱਥੇ ਬ੍ਰਿਗੇਡੀਅਰ ਜਿਹੜਾ ਸੀਨੀਅਰ ਬ੍ਰਿਗੇਡੀਅਰ ਪ੍ਰੈਜ਼ੀਡੈਂਟ ਹੁੰਦਾ, ਵਾਈਸ ਪ੍ਰੈਜ਼ੀਡੈਂਟ ਜਿਹੜਾ ਹੁੰਦਾ ਉਹ ਚੁਣਿਆ ਚੁੰਦਾ। ਬ੍ਰਿਗੇਡੀਅਰ ਤੋਂ ਬਗੈਰ ਇੱਟ ਨਹੀਂ ਹਿੱਲ ਸਕਦੀ। ਔਰ ਮੈਂ ਤੁਹਾਨੂੰ ਇੱਕ ਜਾਣਕਾਰੀ ਨਾਲ ਦੱਸ ਦਵਾਂ, ਜੇ ਜੋ ਮਰਜ਼ੀ ਇਹ ਕਹੀ ਜਾਣੋ ਪਿੱਛੇ ਨਾਲੇ, ਜੋ ਕੰਟੋਨਮੈਂਟ ਬੋਰਡ ਦੇ ਵਿੱਚ ਡਿਵੈਲਪਮੈਂਟ ਹੁੰਦੀ ਹੈ, ਇੱਕ ਨੰਬਰ ਤੇ ਡਿਵੈਲਪਮੈਂਟ ਹੁੰਦੀ ਹੈ। ਕੋਈ ਇਹਦੇ 'ਚ ਹੈਂਕੀ ਨਹੀਂ, ਕੋਈ ਫੈਂਕੀ ਨਹੀਂ, ਕਹਿਣ ਵਾਲੇ ਜੋ ਮਰਜ਼ੀ ਕਹੀ ਜਾਣ।
ਜਿੰਦੂ ਜੀ, ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਇਆ ਜਿਸ ਵਿੱਚ ਤੁਹਾਡੇ ਬੇਟੇ ਇੱਕ ਮਠਿਆਈਆਂ ਵਾਲੀ ਦੁਕਾਨ ਤੇ ਰੇਡ ਪੈਂਦੀ ਹੈ ਹੈਲਥ ਡਿਪਾਰਟਮੈਂਟ ਦੀ ਔਰ ਉੱਥੇ ਜਾ ਕੇ ਉਹਨਾਂ ਨੂੰ ਸ਼ਰੇਆਮ ਧਮਕੀ ਦਿੰਦੇ ਨੇ ਕਿ ਜੇਕਰ ਫਿਰੋਜ਼ਪੁਰ ਸ਼ਹਿਰ 'ਚ ਰਹਿਣਾ ਤਾਂ ਸਾਡੇ ਮੁਤਾਬਕ ਚੱਲਣਾ ਪਵੇਗਾ। ਤਾਂ ਕੀ ਕਿਤੇ ਨਾ ਕਿਤੇ ਸਿਆਸੀ ਗੁੰਡਾਗਰਦੀ ਨਹੀਂ ਹੈ?
ਗੁੰਡਾਗਰਦੀ ਤਾਂ ਉਹ ਦਿਖਾ ਰਹੇ ਸੀ ਜੀ ਮਹਿਕਮੇ ਵਾਲੇ। ਉਹ ਤੁਹਾਨੂੰ ਮੈਂ ਦੱਸਦਾ ਕਾਰਨ ਕੀ ਸੀ।
ਜੀ।
ਇੱਕ ਕੋਈ ਆਪ ਵਾਲਾ ਸੀਗਾ, ਆਪ ਪਾਰਟੀ ਦਾ ਕੋਈ ਬੰਦਾ, ਆਮ ਆਦਮੀ ਪਾਰਟੀ ਦਾ ਬੰਦਾ, ਮੈਨੂੰ ਨਾਂ ਨਹੀਂ ਯਾਦ ਆਉਂਦਾ।
ਆਮ ਆਦਮੀ ਪਾਰਟੀ ਤੋਂ,
ਇੱਕ ਸੀ ਇਹ ਸਾਡੇ ਜਿਹੜੇ ਵਿਰੁੱਧ ਇਲੈਕਸ਼ਨ ਲੜਦੇ ਆ ਆਪਣਾ ਗੈਰੀ ਦੇ, ਲਾਡੀ ਗੈਰੀ।
ਲਾਡੀ ਗੈਰੀ।
ਇਹ ਦੋਵਾਂ ਨੇ ਇੱਕ ਚੱਕਰ ਚਲਾਇਆ ਕਿ ਉਹਨਾਂ ਨੂੰ ਕੰਪਲੇਂਟ ਕੀਤੀ ਉਹਨਾਂ ਦੀ ਸ਼ਿਕਾਇਤ ਕੀਤੀ ਮਠਿਆਈ ਵਾਲੀ।
ਜੀ, ਮਠਿਆਈਆਂ ਵਾਲੀ ਦੁਕਾਨ ਦੀ।
ਉੱਥੇ ਬਹੁਤ ਵਧੀਆ ਸਾਡੇ ਫਿਰੋਜ਼ਪੁਰ ਦੇ ਵਿੱਚ ਇੱਕ ਵਧੀਆ ਬਹੁਤ ਦੁਕਾਨ ਹੈ, ਉਹ ਰੈਪੂਟੇਸ਼ਨ ਵੀ ਬਹੁਤ ਵਧੀਆ ਹੈ ਤੇ ਮੇਰੇ ਖਿਆਲ ਸਭ ਤੋਂ ਜ਼ਿਆਦਾ ਇਨਕਮ ਟੈਕਸ ਫਿਰੋਜ਼ਪੁਰ 'ਚੋਂ ਦਿੰਦੇ।
ਜੀ।
ਮੈਂ ਮੰਨਦਾ ਕਿ ਸੈਂਪਲ ਭਰਨਾ ਚਾਹੀਦਾ, ਕੋਈ ਗੁਨਾਹ ਨਹੀਂ ਹੈ ਸੈਂਪਲ ਭਰਨਾ।
ਜੀ।
ਉਹ ਗੁੰਡਾਗਰਦੀ ਇਹ ਕਰ ਰਹੇ ਸੀਗੇ ਵੀ ਪਹਿਲਾਂ ਤਾਂ ਉਹਨੂੰ ਬੁਲਾ ਕੇ ਕਿਤੇ ਕਿਸੇ ਦੇ ਘਰ ਬਲੈਕਮੇਲ ਕਰਨ ਲੱਗੇ ਵੀ ਸਾਨੂੰ ਦੱਸ ਕੀ ਕਰਨਾ ਹੈ, ਕੀ ਕਰਨਾ। ਤੁਸੀਂ ਜਦੋਂ ਸੈਂਪਲ ਭਰਨ ਵਾਲੇ ਲੈ ਆਏ ਜਾਂ ਕੁਛ ਲੈ ਆਏ, ਫਿਰ ਗੱਲ ਕਰਨ ਦਾ ਕੀ ਫਾਇਦਾ?
ਜੀ।
ਮਹਿਕਮੇ ਵਾਲੇ ਨਾਲ ਰਲੇ ਸੀ। ਬੇਟੇ ਨੇ ਇਹਨੂੰ ਇੰਨਾ ਕਿਹਾ ਵੀ ਤੁਸੀਂ ਸੈਂਪਲ ਭਰ ਲਏ, ਜੇ ਸੈਂਪਲ ਭਰ ਲਏ ਤੁਸੀਂ ਜਾਓ। ਉਹਨਾਂ ਦਾ ਕੰਪਲੇਂਟ ਕਰਤੀ, ਗੱਲ ਖਤਮ ਹੋ ਗਈ।
ਪਰ ਉਸ ਵੀਡੀਓ 'ਚ ਜੋ ਸ਼ਬਦਾਵਲੀ ਸੀ ਤੁਹਾਡੇ ਬੇਟੇ ਦੀ ਕਿ ਜੇਕਰ ਫਿਰੋਜ਼ਪੁਰ ਸ਼ਹਿਰ 'ਚ ਰਹਿਣਾ ਤਾਂ ਸਾਡੇ ਮੁਤਾਬਕ ਚੱਲਣਾ ਪਵੇਗਾ, ਕਿ ਉਹ ਕਿਤੇ ਨਾ ਕਿਤੇ ਉਸ ਨੂੰ ਠੀਕ ਮੰਨਦੇ ਹੋ ਤੁਸੀਂ?
ਨਹੀਂ ਨਹੀਂ, ਇਹ ਗੱਲ ਨਹੀਂ ਸੀਗੀ ਜੀ। ਉਹਨੇ ਕਿਹਾ ਸੀ ਵੀ ਤੁਸੀਂ ਸੈਂਪਲ ਭਰ ਲਿਆ ਤੇ ਜਾਓ, ਵੀ ਸੈਂਪਲ ਭਰ ਲਿਆ ਤੁਸੀਂ ਜਾਓ। ਉਹ ਕਹਿੰਦੇ ਸੀ ਵੀ ਦੁਕਾਨ ਅਸੀਂ ਸੀਲ ਕਰਾਂਗੇ। ਉਹ ਬਿਲਕੁਲ ਗੁੰਡਾਗਰਦੀ ਕਰ ਰਹੇ ਸੀ ਔਰ ਬਲੈਕਮੇਲ ਕਰ ਰਹੇ ਸੀ, ਉਹਨਾਂ ਨੂੰ ਪੈਸੇ ਦੀ ਮੰਗ ਕੀਤੀ ਸੀ ਉਹਨਾਂ ਸਰਕਾਰੀ ਮੁਲਾਜ਼ਮ ਨੇ ਨਹੀਂ, ਜਿਹੜੇ ਤੁਹਾਨੂੰ ਮੈਂ ਆ ਪੀਪੀ ਪਾਰਟੀ ਦਾ ਦੱਸਿਆ ਇਹਨਾਂ ਨੇ ਨਾਲ ਹੀ ਲਾਡੀ ਗੈਰੀ ਸੀ।
ਸਰਕਾਰੀ ਮੁਲਾਜ਼ਮ? ਜੀ। ਜੀ। ਜੀ।
ਇਹਨਾਂ ਨੇ ਉਹਨੂੰ ਕਿਸੇ ਦੇ ਘਰ ਵੀ ਬੈਠੇ ਸੀ, ਜਿਨ੍ਹਾਂ ਦੇ ਘਰ ਬੈਠੇ ਆ ਉਹਨਾਂ ਨੂੰ ਵੀ ਮੈਂ ਬੁਲਾ ਕੇ ਤੁਹਾਡੇ ਕੋਲ ਬੁਲਾ ਸਕਦਾ।
ਪਰ ਮੁਲਾਜ਼ਮਾਂ ਦਾ ਕੀ ਰੋਲ ਸੀ ਇਸ ਵਿੱਚ?
ਇਹਦੇ 'ਚ ਮੁਲਾਜ਼ਮ ਨਾਲ ਰਲੇ ਸੀਗੇ ਜੀ।
ਕੀ ਕੋਈ ਕਾਰਵਾਈ ਹੋਈ ਉਹਨਾਂ ਦੇ ਖਿਲਾਫ?
ਨਹੀਂ, ਅਸੀਂ ਕੋਈ ਕਾਰਵਾਈ ਨਹੀਂ ਕੀਤੀ, ਕੋਈ ਕੁਛ ਨਹੀਂ ਕੀਤਾ। ਅਸੀਂ ਇਹ ਕਹਿੰਦੇ ਵੀ ਸੈਂਪਲ ਭਰਨਾ ਹੈ, ਤੁਹਾਡੀ ਡਿਊਟੀ ਹੈ, ਅਸੀਂ ਉਹਦੇ 'ਚ ਵਿਘਨ ਨਹੀਂ ਬਣਦੇ। ਲੇਕਿਨ ਤੁਸੀਂ ਜਿੰਨਾ ਚਿਰ ਸੈਂਪਲ ਭਰਦੇ ਹੋ, ਜਿੰਨਾ ਚਿਰ ਉਹਦਾ ਡਿਸੀਜਨ ਨਹੀਂ ਆ ਜਾਂਦਾ, ਓਨਾ ਚਿਰ ਤਾਂ ਡਿਸੀਜਨ ਨਹੀਂ ਲੈ ਸਕਦੇ ਵੀ ਦੁਕਾਨ ਨੂੰ ਸੀਲ ਕਰ ਦਿਓ ਜਾਂ ਕੁਛ ਕਰ ਦਿਓ।
ਜੀ, ਖੈਰ, ਮੈਂ ਸਮਾਪਤੀ ਵੱਲ ਵਧਾਂਗਾ ਜਿੰਦੂ ਜੀ। ਪਿਛਲੀ ਚੋਣ ਤੁਸੀਂ ਮੇਰੇ ਖਿਆਲ 162 ਦੇ ਕਰੀਬ ਵੋਟਾਂ ਤੇ ਜਿੱਤੇ ਹੋ। ਮੇਰੇ ਖਿਆਲ ਇੱਕ ਸਰਪੰਚੀ ਲੈਵਲ ਦੀ ਚੋਣ ਦੀ ਗੱਲ ਕਰੀਏ ਤਾਂ ਇੰਨੀ ਕੁ ਜਿੱਤ ਤੇ ਜਿਹੜਾ ਹੈਗਾ ਆਮ ਤੌਰ ਤੇ ਮੁਕਾਬਲਾ ਹੁੰਦਾ। ਤਾਂ 2017 ਦੇ ਲਈ ਤੁਸੀਂ ਕੀ ਚੁਣੌਤੀ ਮੰਨਦੇ ਹੋ ਜੇਕਰ ਸਤਿਕਾਰ ਕੌਰ ਨੂੰ ਟਿਕਟ ਮਿਲਦੀ ਹੈ ਤਾਂ ਕਾਂਗਰਸ ਨੂੰ?
ਦੇਖੋ ਜੀ, ਗੱਲ ਇਹ ਹੈ ਕਿ ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਮਿਹਨਤ 'ਤੇ ਵਿਸ਼ਵਾਸ ਰੱਖਦਾ।
ਮੈਂ ਕਿਸੇ ਨੂੰ ਵੀ ਚੁਣੌਤੀ ਨਹੀਂ ਸਮਝਦਾ। ਮੈਂ ਰੈਸਲਿੰਗ ਵੀ ਕਰਦਾ ਰਿਹਾ, ਮੈਂ ਤੁਹਾਨੂੰ ਦੱਸਿਆ ਸੀਗਾ। ਜਿਹਨੇ ਬੰਦੇ ਨੇ ਰੈਸਲਿੰਗ ਕੀਤੀ ਹੋਵੇ, ਉਹਨੇ ਡੰਡ ਬੈਠਕਾਂ ਮਾਰੀਆਂ ਹੋਣ ਖੁੱਲ੍ਹ ਕੇ, ਉਹਨੂੰ ਫਿਰ ਜਦੋਂ ਕੁਸ਼ਤੀ ਲੜਨੀ ਪੈਂਦੀ, ਉਹਨੂੰ ਥੱਕਣ ਦੀ ਲੋੜ ਨਹੀਂ ਪੈਂਦੀ।
ਜੀ, ਜੋਗਿੰਦਰ ਸਿੰਘ ਇੰਦੂ ਜੀ, ਗੱਲਬਾਤ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।